ਦੇਖ ਲਾ ਲਾ ਕਿਤੋਂ ਤਸ਼ੱਦਦ ਹੋ ਰਿਹਾ ਮਤਲਬ ਮੇਰਾ ਮਨ ਬਹੁਤ ਦੁਖੀ ਹੈ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਮਾਨੀਟਰ ਕਰ ਰਹੇ ਆ ਸਾਡੇ ਹੋਰ ਮੰਤਰੀ ਜਿਹੜੇ ਆ ਗਏ ਆ ਉਹ ਪਾਤਰਾਂ ਦੇ ਆਸ-ਪਾਸ ਪਹੁੰਚ ਰਹੇ ਆ ਜੀ ਰਾਜਪੁਰਾ ਦੇ ਹੋਸਟ ਵੀ ਸਾਡੇ ਐਮਐਨਏ ਸਾਹਿਬ ਬੈਠੇ ਆ ਸਾਡੇ ਅਸੀਂ ਅਸੀਂ ਇਸ ਦੁੱਖ ਦੀ ਘੜੀ ਚ ਪਰਿਵਾਰਾਂ ਦੇ ਨਾਲ ਆ ਜੀ ਅਸੀਂ ਸਾਰਾ ਕੁਝ ਨਾਸਤੇ ਚੋਬੀ ਅਸਟ ਡਾਕਟਰ ਦਾ ਵੀ ਇਕੱਤਰਤਾ ਦਾ ਮੀਟਿੰਗ ਵੀ ਕੱਲ ਹੋ ਰਹੀ ਹੈ ਦੂਜੇ ਦਿਨ ਟ੍ਰੇning ਹੋ ਰਹੀ ਹੈ ਅਸੀਂ ਖੇਤਾਂ ਦੇ ਵਿੱਚ نیچے ਖੜੇ ਸੀਗੇ ਪਹਿਲਾਂ ਗੋਲਾ ਆਉਂਦਾ ਜਿਹੜਾ ਟੀਰ ਗੈਸ ਦਾ ਅਸੀਂ ਗੋਲੇਵਾਲ ਦੇਖੇ ਤਾਂ ਉਸੇ ਟਾਈਮ ਗੋਲੀ ਆ ਨਾ ਕਹ ਰਿਹਾ ਜੀ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਜਿਹੜੇ ਤੁਹਾਡੇ ਆਪਣੇ ਕਿਸਾਨ ਹੈ ਅੰਨ ਦਾਤਾ ਹੈ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਤੇ ਇਹ ਮੇਰਾ ਕੋਲ ਜਰੂਰੀ ਕਾਲ ਹੈ ਜੀ ਮંત્રી ਨੇ ਟੇਕਅਪ ਕੀਤਾ ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਹਿੱਸੇ ਵਿੱਚ ਹੈਗਾ ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ-ਈਸਟ ਦੇ ਵਿੱਚ ਦੋ ਸਟੇਟਸ ਨੇ ਆ ਜਿਹੜੀਆਂ ਪੁਲਿਸ ਫੋਰਸਸ ਆਮਣੇ ਸਾਹਮਣੇ ਆ ਗਈਆਂ ਸੀ ਉੱਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਉਹਨਾਂ ਦੀ ਪੁਲਿਸ ਤੇ ਕਰਤਾ ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਇਹਨਾਂ ਦੀ ਪੁਲਿਸ ਉੱਤੇ ਪਰਚੇ ਕਰ ਦਿੱਤੇ ਏ ਆਪਾਂ ਕਿੱਧਰ ਜਾ ਰਿਹਾ ਦੇਸ਼ ਆਪਣਾ ਜੀ ਆਪਣੀ ਡੈਮੋਕ੍ਰੇਸੀ ਦਾ ਪਹਿਲਾ ਮਾਨਯੋਗ ਜਿਹੜੀ ਸਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੁਣੇ ਹੀ ਤੁਹਾਡਾ ਕੱਲ ਪਰਸੇ ਜਿਹੜਾ ਹੈਗਾ ਕੱਲ ਹੀ ਜਿਹੜਾ ਹੈਗਾ ਉਹ ਇੱਕ ਡੈਮੋਕ੍ਰੇਸੀ ਰੀਸਟੋਰ ਕੀਤੀ ਹੈ ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨੋਰਮਸ ਹੈ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਪੰਜਾਬ ਸਰਕਾਰ ਦੀ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਪੰਜਾਬ ਦੇ ਇਲਾਕੇ ਦੇ ਵਿੱਚ ਸਾਰੇ ਅਟੈਕ ਹੋ ਰਹੇ ਨੇਗੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਇਸ ਤੇ ਦੇਖੋ ਦੇਸ਼ ਇੱਕ ਹੈ ਇਹ ਆਪਾਂ ਗੱਲ ਇਦਾਂ ਕਰ ਰਹੇ ਆ ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਤੇ ਗੁਆਂਡੀ ਦੇਸ਼ ਦੇ ਨਾਲ ਬਾਰਡਰ ਹੋਵੇ ਇੰਟਰ ਸਟੇਟ ਬਾਰਡਰ ਹੈ ਜੀ ਇਹ ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ ਦੋ ਰਾਜਾਂ ਦਾ ਬਾਰਡਰ ਹੈ ਇਹਨੂੰ ਤਾਂ ਪਤਾ ਵੀ ਨਹੀਂ ਲੱਗਣਾ ਤੇਰਾ ਇੱਥੇ ਬਾਰਡਰ ਹੈ ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਹੈ ਨੈਸ਼ਨਲ ਹਾਈਵੇ ਦਾ ਮਤਲਬ ਕੀ ਹੈ ਜੀ ਸਾਰੇ ਸਾਰੇ ਦੇਸ਼ ਦਾ ਉੱਤੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਲ ਸਟਾਰਟ ਤੋਂ ਹੋਣ ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗਵਰਨਮੈਂਟ ਹੈ ਉਹਦੇ ਕੋਲ ਹੁੰਦਾ ਤੇ ਸਰਕਾਰ ਕੀ ਕਰ ਰਹੀ ਹੈ ਜੀ ਸਰਕਾਰ ਕਰ ਰਹੀ ਹੈ ਜੀ ਉਹ ਤੁਹਾਡੇ ਸਾਹਮਣੇ ਆ ਜੀ ਕੁਝ ਤਾਂ ਤੁਹਾਡੇ ਸਾਹਮਣੇ ਆ ਸਾਡੇ ਮੁੱਖ ਵਾਸੀ ਆ ਗਵਰਨਮੈਂਟ ਅੱਜ ਹਾਈ ਕੋਰਟ ਗਈ ਸੀ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ ਹਾਈ ਕੋਰਟ ਨਹੀਂ ਗਿਆ ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ ਪੰਜਾਬ ਸਰਕਾਰ ਨੂੰ ਪੋਲੀਟੀਕਲੀ ਕੀ ਕਰ ਰਹੀ ਹੈ ਪੋਲੀਟੀਕਲ ਲਾਹ ਲੈਣ ਦੀ ਗੱਲ ਪੰਜਾਬ ਸਰਕਾਰ ਦੇਖੋ ਬੜੀ ਮੈਂ ਕਹਿੰਦਾ ਜੀ ਇਦੋਂ ਮਾੜੀ ਪੰਜਾਬ ਸਰਕਾਰ ਕੀ ਲਾ ਰਹੀ ਸਾਡੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਕਰਾ ਰਹੀ ਆ ਗੱਲਬਾਤ ਉਹਨਾਂ ਦੀ ਹੈ ਤੇ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ ਹੈ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਉਹੇ ਕੰਮ ਕਰਨਾ ਚਾਹੀਦਾ ਹੈ ਜਿਹੜਾ ਮਸਲੇ ਦਾ ਹਾਲ ਹੈ ਉਹ ਗੱਲਬਾਤ ਨਾਲ ਲੱਭਣਾ ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਹੈ ਔਰ ਜੋ ਹਰਿਆਣੇ ਦੇ ਮੁੱਖ ਮੰਤਰੀ ਹੈ ਉਹ ਸਾਡੇ ਨੌਜੋਨਾਂ ਤੇ ਗੋੜੀਆਂ ਚਲਾ ਰਿਹਾ ਹੋ। ਸਰ ਤੁਸੀਂ ਕਹਿ ਰਹੇ ਹੋ ਪੰਜਾਬ ਸਰਕਾਰ ਸਹੀ ਪੱਖ ਰੱਖ ਰਹੀ ਹੈ ਲੇਕਿਨ ਦੋ ਕਿਸਾਨਾਂ ਦੀ ਮੌਤ ਪਿਛਲੇ ਦੋ ਦਿਨਾਂ ਤੋਂ ਮਾਰਚੂਰੀ ਦੇ ਵਿੱਚ ਪਏ ਨੇ ਮੁਆਵਜ਼ੇ ਦੀ ਮੰਗ ਕਰ ਰਹੇ ਹਰ ਤੱਕ ਮੁਆਵਜ਼ਾ ਤੱਕ ਨਹੀਂ ਮਿਲਿਆ ਜੀ ਉਹਨਾਂ ਨੂੰ ਨਹੀਂ ਉਹ ਸਾਰਾ ਕੁਝ ਉਹਦੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਜੀ ਉਹਦੇ ਵਾਸਤੇ ਕਰ ਵੀ ਰਹੇ ਹੈ ਉਹ ਜੋ ਐਸ ਤੋਂਲੇ ਬਾਰਡਰ ਤੇ ਹੋ ਰਿਹਾ ਐਸ ਤੋਂਲੇ ਦਾ ਮਸਲਾ ਇਹ ਆ ਜੋ ਅੱਜ ਹੋਇਆ ਇੱਕ ਨੌਜਵਾਨ ਦੀ ਮੌਤ ਹੋਈ ਆ ਪਹਿਲੇ ਬੰਦਿਆਂ ਦੀ ਹਾਰਟ ਅਟੈਕ ਹੋ ਗਈ ਪਹਿਲਾਂ ਵੀ 750 ਮਰੇ ਸੀਗੇ ਜੀ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਵਾਸਤੇ ਵੀ ਅਜੇ ਤੱਕ ਜੋ ਕੇਂਦਰ ਨੇ ਵਾਅਦਾ ਕੀਤਾ ਸੀਗਾ ਸਰਕਾਰਾਂ ਨੇ ਤਾਂ ਸਾਢੇ ਨੇ ਵੀ ਪੂਰਾ ਕੀਤਾ ਈਵਨ ਤੇਲੰਗਾਨਾ ਦੇ ਜਿਹੜੇ ਸੀਗੇ ਉਸਲੇ ਦੇ ਮੁੱਖ ਮੰਤਰੀ ਉਹ ਵੀ ਪੰਜਾਬ ਚ ਆ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਕੇਂਦਰ ਦੀ ਸਰਕਾਰ ਆ ਉਹ ਖੱਟੇ ਸਰਕਾਰ ਆ ਕਿੰਨਾ ਕਿੰਨਾ ਡੇਟਾ ਕਿੰਨਾ ਆ ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ ਸਾਢੇ ਕੋਲੇ ਅੱਜ ਦੀ ਰੇਡ ਦੇ ਵਿੱਚ ਜਿਹੜੀਆਂ ਇੰਜਰੀਜ਼ ਆ ਗਈਆਂ ਬਹੁਤ ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੋਣ ਤੱਕ ਆ ਚੁੱਕੇ ਆ ਅੱਜ ਜਿਹੜੇ 4 ਆਏ ਉਹਨਾਂ ਚ ਇੱਕ ਹੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਡੈਥ ਹੋ ਗਈ ਹੈ ਬੱਚੇ ਦੀ ਤੇ ਬਹੁਤ ਅਨਫੋਰਚੂਨੇਟ ਹੈ ਜੀ ਇਹ ਮਤਲਬ ਇਹ ਬਿਲਕੁਲ ਹੀ ਹੋਣਾ ਚਾਹੀਦਾ ਨਹੀਂ ਸੀ ਟੋਟਲੀ ਅਨਐਕਸੈਪਟੇਬਲ ਤਰੀਕ ਤਰ੍ਹਾਂ ਤੋਂ ਕੇਂਦਰ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ ਦੂਜੇ ਪਾਸੇ ਫਾਇਰਿੰਗ ਕਰ ਰਹੀ ਹੈ ਮੈਂ ਕਹਿੰਦਾ ਜੀ ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ ਜੇ ਤੁਹਾਡੀ ਨੀਤੀ ਠੀਕ ਹੈ ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤੇ ਇਹ ਨੌਬਤ ਆਣੀ ਨਹੀਂ ਚਾਹੀਦੀ ਸੀ ਇਹ ਕੋਈ ਹੁਣ ਥੋੜੀ ਹੈ ਜੀ ਇੱਥੇ ਜਿਹੜੇ ਕਿਸਾਨ ਪੇਰਾ ਮਹੀਨੇ ਉੱਥੇ ਬੈਠੇ ਰਹੇ ਉਹਨੂੰ 2 ਸਾਲ ਤੋਂ ਵੱਧ ਸਮਾਂ ਹੋ ਗਿਆ ਕੋਈ ਹੁਣ ਥੋੜੀ ਹੋਇਆ ਹੈ ਸਵਾ 2 ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ ਮਤਲਬ ਕੋਈ ਇਹਨਾਂ ਨੇ ਜੋ ਸਲੇ ਸਾਰੇ ਵਾਦੇ ਕੀਤੇ ਸੀ ਇਹਨਾਂ ਨੇ ਜਿਹੜੇ ਕਾੜੇ ਕਾਨੂੰਨ ਵਾਪਸ ਲਏ ਸੀ ਇਹਨਾਂ ਨੇ ਕਿਹਾ ਸੀ ਐਮਐਸਪੀ ਦੇ ਕਮੇਟੀ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ ਅੱਜ ਉਹ ਇਹਨਾਂ ਦੇ ਲਖੀਂਪੁਰ ਖੀਰੀ 'ਚ ਅਤਿਆਚਾਰ ਕੀਤਾ ਸੀਗਾ ਉਹਦੇ ਦੋਸ਼ੀ ਅੱਜ ਵੀ ਫ੍ਰੀ ਹੈ ਜੀ ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਪਿੱਛੇ ਪੈ ਹੋਏ ਸਾਰੇ ਸੀ ਸਾਰੀ ਵੀਡੀਓ ਉਹਨਾਂ ਦੇ ਖਿਲਾਫ ਆਈ ਹੋਈ ਆ ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ ਉਹ ਇਹਨਾਂ ਨੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਹੜਾ ਜਿਹੜੀ ਗੋਲੀਬਾਰੀ ਆ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਆ ਮੈਂ ਇਹਨਾਂ ਨੂੰ ਵਾਰਨ ਕਰਦਾ ਕਿ ਦੇਸ਼ ਵਾਸਤੇ ਬਹੁਤ ਮਾੜਾ ਡੈਮੋਕ੍ਰੇਸੀ ਬਹੁਤ ਮਾੜਾ ਇਹਨਾਂ ਨੂੰ ਮੈਂ ਰਹਿਣਾ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਜਾਓ ਜੇ ਇਹ ਬਿਲਕੁਲ ਠੋੜਾ ਜਿਹੜਾ ਜਿਹੜਾ ਤੁਹਾਡੇ ਸਾਰੇ ਵਤੀਰਾ ਹੈਗਾ ਇਹ ਗੈਰ ਸਬਦਾਨਕ ਵੀ ਆ ਗੈਰ ਕਾਨੂੰਨੀ ਵੀ ਆ ਔਰ ਜਿਹੜਾ ਹੈਗਾ ਇਹ ਮਨੁੱਖਤਾ ਦਾ ਕਹਾਣ ਕਰਨ ਵਾਲਾ ਇਹ ਭਰਾਵਾਂ ਨੂੰ ਭਰਾਵਾਂ ਨੂੰ ਭਰਾ ਤੋਂ ਭਰਾ ਮਾਰੂ ਲੰਗਣਾ ਕਰਾਓ ਤੁਸੀਂ ਜਿਹੜੇ ਤੁਹਾਡੇ ਪੁਲਿਸ ਦੇ ਵਿੱਚ ਬੰਦੇ ਵੀ ਆ ਜੀ ਉਹ ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਆ ਉਹ ਸਾਡੇ ਜਿਹੜੇ ਆ ਜਿਹੜੇ ਤੁਹਾਡੇ ਜਿੰਨੇ ਪੋਲੀਟੀਸ਼ੀਅਨ ਆ ਜਿਹੜੇ ਹੋਰ ਵੱਡੇ ਤੁਹਾਡੇ ਬਿਜ਼ਨਸਮੈਨ ਆ ਇਹਨਾਂ ਦੇ ਬੱਚੇ ਨਾ ਫੌਜ ਵਿੱਚ ਆ ਜੀ ਨਾ ਨਾ ਉਹ ਪੁਲਿਸ ਵਿੱਚ ਆ ਕਿਸਾਨਾਂ ਮਜ਼ਦੂਰਾਂ ਦੇ ਪੁੱਤੀ ਹੈ ਉਹੀ ਦੇਖਦੀ ਹੈ ਸ਼ਰਧਾ ਤੇ ਲੜਦੇ ਆ ਉਹੀ ਤੁਹਾਡੀ ਜਾਨ ਬਚਾਉਂਦੇ ਆ ਉਹੀ ਔਖੇ ਔਖੇ ਵੇਲੇ ਕੰਮ ਆਉਂਦੇ ਆ ਇਹੀ ਕਿਸਾਨ ਆ ਜਿਹੜੇ ਕੋਰੋਨਾ ਚ ਕੰਮ ਆਏ ਸੀ ਇਹ ਉਹੀ ਕਿਸਾਨ ਹੈ ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਇਹ ਉਹੀ ਪੰਜਾਬ ਦੇ ਕਿਸਾਨ ਆ ਇਹਨਾਂ ਨੇ ਆਪਣਾ ਟਰਿੱਡ ਦੇ ਘੱਟ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਦੇ ਉਸ ਵੇਲੇ ਦੇ ਨਿਪਟਿਆ ਇਹਨਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਇਹਨਾਂ ਦੇ ਅਤਿਆਚਾਰ ਨਾ ਕਰੋ ਜ਼ੁਲਮ ਨਾ ਕਰੋ ਠੀਕ ਹੈ ਥੈਂਕ ਯੂ ਸੋ